ਜਿਹੜਾ ਸੁਨੇਹਾ ਇੱਕ ਕੜੇ ਦੇ ਜ਼ਰੀਏ ਇਸ ਫਿਲਮ ਦੇ ਵਿੱਚ ਦੇ ਦਿੱਤਾ ਗਿਆ, ਮੈਨੂੰ ਲੱਗਦਾ ਕਿ ਲੱਖਾਂ ਮੂਵੀਜ਼ ਬਣ ਜਾਣ ਭਾਜੀ, ਜਿੰਨੀਆਂ ਮਰਜ਼ੀ ਮੂਵੀਜ਼ ਬਣ ਜਾਣ, ਉਹ ਕੜੇ ਵਾਲਾ ਸੁਨੇਹਾ ਨਹੀਂ ਦੇ ਸਕਦੀਆਂ।
Thank you so much. ਤੇ ਇਹ ਸਾਰਾ ਕ੍ਰੈਡਿਟ ਮੇਰੇ ਡਾਇਰੈਕਟਰ ਪਾਲੀ ਭੁਪਿੰਦਰ ਨੂੰ ਜਾਂਦਾ, ਜਿਹੜੇ ਫਿਲਮ ਦੇ ਰਾਈਟਰ ਵੀ ਨੇ,
ਅੱਜ ਤੋਂ ਬਾਅਦ ਇਹ ਕਿਸੇ ਨੂੰ ਨਹੀਂ ਕਹਿਣਾ ਕਿ ਨੀਰੂ ਤੇਰੇ ਸਾਹਮਣੇ ਚੱਕੀ ਗਈ।
ਜਿਹਦੇ 'ਚ ਪੰਜਾਬੀ ਸਭ ਤੋਂ ਵੱਧ ਪੰਜਾਬੀਆਂ ਦੀ ਜਿਹੜੀ ਹਿਸਟਰੀ ਜੇ ਪੜ੍ਹੀਏ ਤਾਂ ਉਹ ਵੀਰਤਾ ਦੇ ਨਾਲ ਭਰੇ ਹੋਏ ਨੇ। ਦਲੇਰ ਯੋਧੇ ਇਸ ਧਰਤੀ ਨੇ ਬਹੁਤ ਪੈਦਾ ਕੀਤੇ ਆ। ਉਹਨਾਂ ਦੀ ਹਿਸਟਰੀ, ਉਹਨਾਂ ਦੀਆਂ ਸਟੋਰੀਆਂ ਜੇ ਆਪਾਂ ਦੁਨੀਆ ਨੂੰ ਦੱਸਣ ਲੱਗ ਜਾਈਏ ਤੇ ਉਹ 300 ਤਾਂ ਬਾਕੀ ਜਿਹੜੀਆਂ ਦੱਸਦੀਆਂ ਨੇ ਵਾਈਕਿੰਗ ਵਗੈਰਾ ਕੌਮਾਂ ਜਿਹੜੀਆਂ ਦੱਸਦੀਆਂ, ਉਹ ਵੀ ਦੰਗ ਰਹਿ ਜਾਣਗੀਆਂ, ਅੱਛਾ ਯਾਰ।
कोई भी तंग करे ना तो भागकर किसी सरदार के पास चली जाना।
ਤੇ ਇੱਕ ਸ਼ਬਦ ਤੇ ਇੱਕ ਤਸਵੀਰ ਮੈਨੂੰ ਲੱਗਦਾ 10 ਲੱਖ ਗੱਲਾਂ ਆਪਣੇ ਆਪ 'ਚ ਬਿਆਨ ਕਰ ਦਿੰਦੀ ਹੈ। ਤੇ ਫਿਲਮ ਨਾਲ ਜਿਹੜਾ 11-12 ਭਾਸ਼ਾਵਾਂ ਦੇ ਵਿੱਚ ਡੱਬ ਹੋ ਕੇ ਚੱਲਣੀ ਹੈ, ਕੀ ਲੱਗਦਾ ਕਿ ਇਹ ਜਿਹੜੀ ਪਿਰਤ ਹੈਗੀ ਹੈ, ਮੈਨੂੰ ਲੱਗਦਾ ਕਿ ਬਹੁਤ ਪਹਿਲਾਂ ਪੈ ਜਾਣੀ ਚਾਹੀਦੀ ਸੀ। ਦਾ ਮਨ ਬਹੁਤ ਖੁਸ਼ ਹੈ ਔਰ ਮੈਂ ਮੁਬਾਰਕਬਾਦ ਦੇ ਪਾਤਰ ਹਾਂ ਤੁਸੀਂ ਕਿ ਇਸ ਤਰ੍ਹਾਂ ਦੀ ਫਿਲਮ ਸਾਡੇ ਦਰਸ਼ਕਾਂ ਵਾਸਤੇ ਤੁਸੀਂ ਲੈ ਕੇ ਆਏ ਹੋ। ਆਮ ਦਰਸ਼ਕਾਂ ਨੂੰ ਕਦੋਂ ਅਵੇਲੇਬਲ ਹੋਏਗੀ ਫਿਲਮ?
ਇਹ ਫਿਲਮ ਜੀ ਦਰਸ਼ਕਾਂ ਦੇ ਲਈ 24 ਜਨਵਰੀ ਤੋਂ OTT platform cable 1 ਤੇ ਆ ਰਹੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਉਹ ਸ਼ਖਸੀਅਤ ਜਿਨ੍ਹਾਂ ਨੂੰ ਕਿਸੇ ਵੀ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ, ਕੁਲਜਿੰਦਰ ਭਾਜੀ। ਕੁਲਜਿੰਦਰ ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ ਫਾਰੂਕੀ ਸਾਹਿਬ, ਸਤਿ ਸ੍ਰੀ ਅਕਾਲ।
ਠੀਕ ਠਾਕ?
ਹਾਂਜੀ, ਚੜ੍ਹਦੀ ਕਲਾ।
ਤੁਹਾਡੇ ਦਰਸ਼ਨ ਕਰਕੇ ਨਾ ਸਕਰੀਨ ਤੇ ਬੰਦਾ ਧੰਨ ਹੋ ਜਾਂਦਾ, ਜਿਹਨੂੰ ਅਸੀਂ ਕਹਿ ਦਈਏ।
ਅਰੇ ਅਰੇ ਅਰੇ, So nice of you. Film ਕਿਵੇਂ ਲੱਗੀ ਤੁਹਾਨੂੰ?
ਬਹੁਤ ਸੋਹਣੀ ਜੀ।
ਜੈਨੂਅਨ ਦੱਸੋ, ਕਿਉਂਕਿ ਅਸੀਂ ਤਾਂ ਆਪਣੀ ਫਿਲਮ ਦੀ ਤਾਰੀਫ ਕਰਨ ਲਈ ਖੜੇ ਹੋਏ ਹਾਂ यहाँ ਤੇ। ਤੁਸੀਂ ਜੋ ਦੱਸੋਗੇ ਉਹ ਸਹੀ ਦੱਸੋਗੇ, ਜਾਂ ਆਮ ਦਰਸ਼ਕ ਜਿਹੜੇ ਕੁਛ ਆਏ ਸੀਗੇ ਉਹ ਦੱਸ ਸਕਦੇ ਆ, ਕਿਉਂਕਿ ਜਿਹੜੇ ਤਾਂ ਫਿਲਮ ਨਾਲ ਜੁੜੇ ਲੋਕ ਉਹਨਾਂ ਨੇ ਤਾਂ ਕਹਿਣਾ ਜੀ ਅਸੀਂ ਬੜੀ ਵਧੀਆ ਫਿਲਮ ਬਣਾਈ।
ਜੀ ਜੀ
ਤੁਸੀਂ ਦੱਸੋ।
ਜੀ ਬਿਲਕੁਲ, ਬਹੁਤ ਘੈਂਟ ਰਹੀ ਹੈ ਫਿਲਮ, ਲੇਕਿਨ ਜਿਹੜਾ ਕਿਰਦਾਰ ਇੱਕ ਮਿਸਤਰੀ ਬੰਦੇ ਰਾਹੀਂ ਤੁਸੀਂ ਪੇਸ਼ ਕਰਤਾ ਨਾ, ਮੈਂ ਕਹਿੰਦਾ ਜੀ ਕਿਆ ਹੀ ਬਾਤ ਹੋ ਗਈ ਭਾਜੀ ਉਹ।
Thank you so much, thank you, thank you.
ਅੱਛਾ, ਬਹੁਤ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਫਿਲਮ ਵੇਖੀ, ਸਟਾਰਟਿੰਗ ਦੇ ਵਿੱਚ ਕਿਰਦਾਰ ਦੇ ਉੱਤੇ ਕਿਰਦਾਰ, ਕਿਰਦਾਰ ਦੇ ਉੱਤੇ ਕਿਰਦਾਰ, ਵਕੀਲ ਆ ਰਿਹਾ, ਪੁਲਿਸ ਵਾਲੇ ਆ ਰਹੇ ਨੇ, ਐਸਐਸਪੀ ਸਾਹਿਬ ਆ ਰਹੇ ਨੇ, ਮਤਲਬ ਤੁਹਾਨੂੰ ਸਾਰਿਆਂ ਨੇ ਉਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਹੜੀ ਚੀਜ਼ ਸੀ ਜਿਹੜੀ ਤੁਹਾਨੂੰ ਹਾਰਨ ਨਹੀਂ ਦਿੱਤਾ ਜਿਸ ਚੀਜ਼ ਨੇ ਪੂਰੀ ਫਿਲਮ ਦੇ ਵਿੱਚ?
ਉਹ ਇੱਕ ਅੰਦਰ ਦੀ ਇਨੋਸੈਂਸ ਤੇ ਅੰਦਰ ਦੀ ਸੱਚਾਈ, ਜਿਹੜਾ ਕੋਰ ਸੀਗਾ Gurmukh ਦਾ, ਉਹ ਕਿਤੇ ਨਾ ਕਿਤੇ ਸੱਚਾ ਸੀਗਾ, ਕਿਉਂਕਿ ਅੰਦਰ ਉਹਦੀ ਜ਼ਮੀਰ ਸੀਗੀ, ਤਾਂ ਹੀ ਤਾਂ ਉਹ ਪੈਸੇ ਦੇ ਲਾਲਚ ਕਰਕੇ, ਧਮਕੀਆਂ ਦੇ ਲਾਲਚ ਕਰਕੇ ਜਾਂ ਹਰ ਤਰੀਕੇ ਦੇ ਪ੍ਰੈਸ਼ਰ ਦੇ ਵਿੱਚੋਂ ਕਿਸੇ ਨਾ ਕਿਸੇ ਕਰਕੇ ਲੜਖੜਾਉਂਦਾ ਹੈ, ਡਿੱਗਦਾ ਹੈ, ਡੋਲਦਾ ਹੈ, ਪਰ ਨਿਕਲ ਆਉਂਦਾ। ਸੋ ਇਹ ਮੈਨੂੰ ਲੱਗਦਾ ਹੈ ਕਿ ਜੇ ਬੰਦਾ ਆਪਣੇ ਅੰਦਰ ਦੇ ਕੋਰ ਨੂੰ, ਸੱਚਾਈ ਨੂੰ ਜਿੰਦਾ ਰੱਖੇ ਆਪਣੇ ਅੰਦਰ, ਤੇ ਉਹ ਚਾਹੇ ਕਿਸੇ ਵੀ ਧਰਮ ਦਾ ਹੈ, ਉਹ ਫਿਰ ਉਹਦੀ ਜਿੱਤ ਹੋਊਗੀ।
ਜੀ ਜੀ। ਅੱਛਾ ਭਾਜੀ, ਪੱਗ ਰਾਹੀਂ ਬੜਾ ਸੁਚੱਜਾ ਸੁਨੇਹਾ ਮੈਨੂੰ ਲੱਗਦਾ ਨਾ, ਜਿਹੜੀ ਸ਼ਬਦ ਹੈਗੇ ਨੇ ਤੇ ਇੱਕ ਸ਼ਬਦ ਤੇ ਇੱਕ ਤਸਵੀਰ ਮੈਨੂੰ ਲੱਗਦਾ 10 ਲੱਖ ਗੱਲਾਂ ਆਪਣੇ ਆਪ 'ਚ ਬਿਆਨ ਕਰ ਦਿੰਦੀ ਹੈ। ਤੇ ਫਿਲਮ ਨਾਲ ਜਿਹੜਾ 11-12 ਭਾਸ਼ਾਵਾਂ ਦੇ ਵਿੱਚ ਡੱਬ ਹੋ ਕੇ ਚੱਲਣੀ ਹੈ, ਕੀ ਲੱਗਦਾ ਕਿ ਇਹ ਜਿਹੜੀ ਪਿਰਤ ਹੈਗੀ ਹੈ, ਮੈਨੂੰ ਲੱਗਦਾ ਕਿ ਬਹੁਤ ਪਹਿਲਾਂ ਪੈ ਜਾਣੀ ਚਾਹੀਦੀ ਸੀ, ਕਿਉਂਕਿ ਕੁਝ ਕੁ ਲੋਕਾਂ ਨੇ, ਮਾਫ ਕਰਨਾ ਮੈਂ ਇਹ ਗੱਲ ਬੜੀ ਕੌੜੀ ਹੈਗੀ ਹੈ, ਸਾਡੀ ਪੰਜਾਬੀ ਇੰਡਸਟਰੀ ਨੂੰ ਨਾ ਹਾਸ ਰਸ ਵਾਲੇ ਪਾਸੇ ਨੂੰ ਜ਼ਿਆਦਾ ਫੋਕਸ ਕਰ ਲਿਆ ਸੀ।
ਹਾਂ, ਇਹ ਤਾਂ ਹੈਗਾ। ਦੇਖੋ, ਹਾਸ ਰਸ ਵੀ ਬੜਾ ਇੱਕ ਇੰਪੋਰਟੈਂਟ ਰਸ ਹੈ, ਹਨਾ। ਨੌ ਰਸ ਨੇ ਤੇ ਉਹਨਾਂ ਚੋਂ ਇੱਕ ਹਾਸ ਰਸ ਵੀ ਹੈ, ਹਨਾ। ਤੇ ਇਹ ਜਿਹੜੇ ਰਸ ਨੇ ਜੋ ਇਸ ਫਿਲਮ ਦੇ ਵਿੱਚ ਦਿਖਾਏ ਗਏ, ਤੁਸੀਂ ਦੇਖਿਆ ਕਾਫੀ ਸਾਰੇ ਰਸ ਇਹਦੇ ਵਿੱਚ ਵਰਤੇ ਗਏ ਆ। ਸੋ ਮੈਨੂੰ ਲੱਗਦਾ ਹੈ ਕਿ ਜਿਹੜਾ ਪੰਜਾਬ ਦਾ ਰਸ ਹੈ ਉਹ ਵੀਰ ਰਸ ਹੈ, ਜਿਹਦੇ 'ਚ ਪੰਜਾਬੀ ਸਭ ਤੋਂ ਵੱਧ, ਪੰਜਾਬੀਆਂ ਦੀ ਜਿਹੜੀ ਹਿਸਟਰੀ ਜੇ ਪੜ੍ਹੀਏ ਤਾਂ ਉਹ ਵੀਰਤਾ ਦੇ ਨਾਲ ਭਰੇ ਹੋਏ ਨੇ। ਦਲੇਰ ਯੋਧੇ ਇਸ ਧਰਤੀ ਨੇ ਬਹੁਤ ਪੈਦਾ ਕੀਤੇ ਆ। ਉਹਨਾਂ ਦੀ ਹਿਸਟਰੀ, ਉਹਨਾਂ ਦੀਆਂ ਸਟੋਰੀਆਂ ਜੇ ਆਪਾਂ ਦੁਨੀਆ ਨੂੰ ਦੱਸਣ ਲੱਗ ਜਾਈਏ ਤੇ ਉਹ 300 ਤਾਂ ਬਾਕੀ ਜਿਹੜੀਆਂ ਦੱਸਦੀਆਂ ਨੇ ਵਾਈਕਿੰਗ ਵਗੈਰਾ ਕੌਮਾਂ ਜਿਹੜੀਆਂ ਦੱਸਦੀਆਂ, ਉਹ ਵੀ ਦੰਗ ਰਹਿ ਜਾਣਗੀਆਂ, ਅੱਛਾ ਯਾਰ, ਉਸ ਖਿੱਤੇ 'ਚ ਇਦਾਂ ਦੇ ਲੋਕ ਸੀਗੇ, ਹਨਾ। 1.25 ਲੱਖ ਨਾਲ ਇੱਕ ਲੜਨ ਵਾਲੀ ਜਿਹੜੀ, ਹਨਾ, ਸੋ ਗੁਰੂ ਗੋਬਿੰਦ ਸਿੰਘ ਦੀ ਉਹ ਬਣੀ ਹੋਈ ਕੌਮ। ਤੇ ਪਰ ਆਪਾਂ ਐਜ਼ ਸਿਨੇਮਾ ਇੱਕ ਰਸ ਦੇ ਉੱਤੇ ਜਿੱਦਾਂ ਤੁਸੀਂ ਗੱਲ ਕੀਤੀ, ਫਾਰੂਕੀ ਸਾਹਿਬ ਜ਼ੋਰ ਦਿੱਤਾ ਹੋਇਆ। ਸੋ ਮੈਨੂੰ ਲੱਗਦਾ ਬਤੌਰ ਸਿਨੇਮਾ ਵੀ ਆਪਾਂ ਤਾਂ ਹੀ ਇਵੋਲਵ ਹੋਵਾਂਗੇ, ਅੱਗੇ ਵਧਾਂਗੇ ਕਿ ਜੇ ਇਹੋ ਜਿਹੀਆਂ ਫਿਲਮਾਂ Gurmukh ਵਰਗੀਆਂ ਵੀ ਸਾਹਮਣੇ ਆਉਣਗੀਆਂ ਤੇ ਇਹੋ ਜਿਹੀਆਂ ਫਿਲਮਾਂ ਨੂੰ ਆਡੀਅੰਸ ਵੀ ਐਪਰੀਸ਼ੀਏਟ ਕਰੂਗੀ, ਤਾਂ ਅਸੀਂ ਅੱਗੇ ਵਧਾਂਗੇ, ਤਾਂ ਹੀ ਪ੍ਰੋਡਿਊਸਰ ਫਿਰ ਇਹੋ ਜਿਹੇ ਕੰਟੈਂਟ ਤੇ ਪੈਸਾ ਲਾਉਣਗੇ। ਤੇ ਉਹ ਮੈਨੂੰ ਲੱਗਦਾ ਕਾਫੀ ਹੱਦ ਤੱਕ ਅਸੀਂ ਅੱਜ ਕਾਮਯਾਬ ਹੋਏ ਹਾਂ ਕਿ ਫਿਲਮ ਦੁਨੀਆ ਨੂੰ ਪਸੰਦ ਆ ਰਹੀ ਹੈ।
ਕੁਲਜਿੰਦਰ ਭਾਜੀ, ਕਹਿੰਦੇ ਨੇ ਵੀ ਜਿਹੜੀ ਹੀਰੇ ਦੀ ਪਰਖ ਹੈ ਨਾ, ਉਹ ਜ਼ੌਹਰੀ ਨਹੀਂ ਹੁੰਦੀ ਹੈ। ਪਾਲੀ ਭੁਪਿੰਦਰ ਜੀ ਹੋਰਾਂ ਨੇ ਜਦੋਂ ਤੁਹਾਨੂੰ ਚੂਜ਼ ਕੀਤਾ ਫਿਲਮ ਵਾਸਤੇ, ਰਿਸਕ ਬੜਾ ਹੁੰਦਾ ਹੈ। ਦੱਸਾਂ ਜੀ ਕੀ ਹੈ, ਜਿਹੜੀ ਸ਼ਰਾਬ ਹੈਗੀ ਉਹਦੇ ਵਾਸਤੇ ਤਾਂ ਲਾਈਨ ਲੱਗ ਜਾਂਦੀ ਹੈ, ਦੁੱਧ ਤਾਂ ਦੋਧੀ ਨੂੰ ਘਰ ਜਾ ਕੇ ਦੇਣਾ ਪੈਂਦਾ। ਕੀ ਚੱਲਿਆ ਸੀ ਮਨ 'ਚ ਉਸ ਵੇਲੇ?
ਇਹ ਤਾਂ ਦੇਖੋ ਪਾਲੀ ਭੁਪਿੰਦਰ ਹੁਣਾਂ ਦਾ ਪੁਆਇੰਟ ਆਫ View ਤਾਂ ਪਾਲੀ ਭੁਪਿੰਦਰ ਹੁਣੀ ਦੱਸ ਸਕਦੇ ਆ, ਪਰ ਉਹਨਾਂ ਨੇ ਜਦੋਂ ਮੇਰੀ ਪਹਿਲੀ ਫਿਲਮ Gurmukh ਦੇਖੀ ਸੀ, ਮੈਨੂੰ ਉਦੋਂ ਹੀ ਉਹਨਾਂ ਨੇ ਐਪਰੀਸ਼ੀਏਟ ਕੀਤਾ ਸੀ, ਮੇਰੇ ਕੰਮ ਦੀ ਸ਼ਲਾਘਾ ਕੀਤੀ ਤੇ ਉਹਨਾਂ ਨੇ ਕਿਹਾ ਸੀ ਕਿ ਆਪਾਂ ਕਦੀ ਇਕੱਠੇ ਜ਼ਰੂਰ ਕੰਮ ਕਰਾਂਗੇ। ਉਸ ਤੋਂ ਬਾਅਦ ਅਸੀਂ ਕਈ ਵਾਰ ਇਕੱਠੇ ਹੋਏ, ਮੌਕੇ ਬਣੇ ਕਿ ਕੋਈ ਸਕ੍ਰਿਪਟ ਬਣੀਏ, ਕੋਈ ਕਹਾਣੀ ਬਣਾਈਏ। ਕਹਾਣੀ ਫਾਈਨਲ ਹੁੰਦੀ ਸੀ, ਪ੍ਰੋਡਿਊਸਰ ਨਹੀਂ ਸੀ ਮੰਨਦੇ, ਪ੍ਰੋਡਿਊਸਰ ਮੰਨਦੇ ਸੀ ਤੇ ਉਹ ਕਹਾਣੀ ਇਦਾਂ ਦੀ ਅਟਪਟੀ ਨੂੰ ਓਕੇ ਕਰਦੇ ਸੀ ਕਿ ਜਿਹਦੇ ਤੇ ਕਈ ਵਾਰ ਮੈਂ ਰਾਜੀ ਨਹੀਂ ਸੀ ਹੁੰਦਾ। ਕਈ ਵਾਰ ਪਾਲੀ ਭਾਜੀ ਕਹਿ ਜਾਂਦੇ ਸੀ, ਨਹੀਂ ਯਾਰ ਇਹ ਨਹੀਂ ਆਪਾਂ ਕਰ ਸਕਦੇ ਕੁਲਜਿੰਦਰ, ਜੇ ਆਪਾਂ ਕਰਾਂਗੇ ਕੋਈ ਚੱਜ ਦਾ ਕੰਮ ਕਰਾਂਗੇ, ਜਦੋਂ ਵੀ ਕਰਾਂਗੇ ਇਕੱਠੇ ਹੋਵਾਂਗੇ ਤੇ ਚੰਗਾ ਕੰਮ ਕਰਾਂਗੇ। ਤੇ ਉਹ ਸਾਡੀ ਪਹਿਲ ਚਾਹੇ ਕਈ ਸਾਲ ਲੱਗੇ ਸਾਨੂੰ ਇੱਕ ਪ੍ਰੋਜੈਕਟ ਇਕੱਠਿਆਂ ਨੂੰ ਮਿਲ ਕੇ ਲਿਆਉਣ ਤੇ, ਪਰ ਉਹ ਜਿਹੜੀ ਅੱਜ ਐਪਰੀਸ਼ੀਏਸ਼ਨ ਮਿਲ ਰਹੀ ਹੈ, ਸੋ ਮੈਨੂੰ ਲੱਗਦਾ ਕਿ ਉਹ ਵਰਥ ਵੇਟ ਸੀਗੀ।
ਬਹੁਤ ਵਧੀਆ, ਬਹੁਤ ਵਧੀਆ। ਅੱਛਾ ਭਾਜੀ, ਇੱਕ ਹੋਰ ਬੜੀ ਅਹਿਮ ਸਵਾਲ। ਚਲੋ ਇਹ ਤਾਂ ਫਿਲਮ ਦੀ ਤੁਹਾਡੀ ਕਹਾਣੀ ਹੋਗੀ, ਬਹੁਤ ਵਧੀਆ ਫਿਲਮ ਹੈ, ਹਰ ਕਿਰਦਾਰ ਨੇ ਬਹੁਤ ਵਧੀਆ ਰੋਲ ਨਿਭਾਇਆ ਹੈ। ਖਾਸ ਕਰਕੇ ਤੁਸੀਂ ਕੜੇ ਰਾਹੀਂ ਬੜਾ ਸੁਨੇਹਾ ਜਿਹੜਾ ਦਿੱਤਾ ਹੈ ਨਾ ਜੀ, ਮਤਲਬ ਮੈਂ ਸਾਰੇ ਦਰਸ਼ਕਾਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ, ਜਿਹੜਾ ਸੁਨੇਹਾ ਇੱਕ ਕੜੇ ਦੇ ਜ਼ਰੀਏ ਇਸ ਫਿਲਮ ਦੇ ਵਿੱਚ ਦੇ ਦਿੱਤਾ ਗਿਆ, ਮੈਨੂੰ ਲੱਗਦਾ ਕਿ ਲੱਖਾਂ ਮੂਵੀਜ਼ ਬਣ ਜਾਣ ਭਾਜੀ, ਜਿੰਨੀਆਂ ਮਰਜ਼ੀ ਮੂਵੀਜ਼ ਬਣ ਜਾਣ, ਉਹ ਕੜੇ ਵਾਲਾ ਸੁਨੇਹਾ ਨਹੀਂ ਦੇ ਸਕਦੀਆਂ।
Thank you so much. ਤੇ ਇਹ ਸਾਰਾ ਕ੍ਰੈਡਿਟ ਮੇਰੇ ਡਾਇਰੈਕਟਰ ਪਾਲੀ ਭੁਪਿੰਦਰ ਨੂੰ ਜਾਂਦਾ, ਜਿਹੜੇ ਫਿਲਮ ਦੇ ਰਾਈਟਰ ਵੀ ਨੇ। ਉਹਨਾਂ ਨੇ ਬਾਖੂਬੀ ਬਹੁਤ ਸਾਰੀਆਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ। ਹਰ ਗੱਲ ਦੇ ਵਿੱਚ ਇੱਕ ਮੈਸੇਜ ਵੀ ਸੀ, ਹਰ ਗੱਲ ਦੇ ਵਿੱਚ ਮੈਸੇਜ ਦੇਣ ਤੋਂ ਬਾਅਦ ਨਾਲ ਐਂਟਰਟੇਨਮੈਂਟ ਵੀ ਸੀ, ਮਾਹੌਲ ਵੀ ਉਹਨਾਂ ਨੇ ਲਾਈਟ ਰੱਖਿਆ, ਬਹੁਤ ਜ਼ਿਆਦਾ ਸੀਰੀਅਸ ਨਹੀਂ ਹੋਣ ਦਿੱਤੀ, ਬੋਰ ਨਹੀਂ ਹੋਣ ਦਿੱਤੀ। ਸੋ ਮੈਨੂੰ ਲੱਗਦਾ ਹੈ ਕਿ ਬੜੀ ਕਾਮਯਾਬੀ ਦੇ ਨਾਲ ਉਹਨਾਂ ਨੇ ਇੱਕ ਕੰਟੈਂਟ ਜਿਹੜਾ ਬਣਾਇਆ, ਪੇਸ਼ ਕੀਤਾ ਤੇ ਹੁਣ ਪਾਲੀ ਭੁਪਿੰਦਰ ਦੀ ਬੱਲੇ ਬੱਲੇ ਹੋਣ ਵਾਲੀ ਆ।
ਜੀ ਜੀ ਬਿਲਕੁਲ ਕੁਲਜਿੰਦਰ ਜੀ। ਸੋ ਇਹ ਤਾਂ ਰਹੀ ਫਿਲਮ ਦੀ ਗੱਲ, ਪਰ ਹੁਣ ਥੋੜੇ ਜਿਹੀ ਲੀਕ ਤੋਂ ਹਟ ਕੇ ਸਵਾਲ ਹੋ ਜਾਣ ਭਾਜੀ। ਗੱਲ ਇਹ ਹੈ ਕਿ ਦੇਖੋ, ਤੁਹਾਡੀ ਉਮਰ ਲਗਭਗ ਲਗਭਗ 50 ਕੁ ਸਾਲ ਤੇ ਹੋਣੀ ਹੈ, ਜੋ ਮੇਰੀ ਅੰਦਾਜ਼ਾ ਹੈ। ਤੁਸੀਂ ਮੈਨੂੰ
ਇਹ ਤੁਸੀਂ ਦੇਖੋ ਅੰਦਾਜ਼ਾ ਨਹੀਂ ਹੈ, ਤੁਸੀਂ ਮੈਨੂੰ ਪਹਿਲਾਂ ਹੀ ਪੁੱਛ ਲਿਆ ਸੀ।
ਅਦਰਵਾਈਜ਼ ਜੇ ਮੈਂ ਤੁਹਾਨੂੰ ਕਹਿੰਦਾ ਗੈਸ ਕਰੋ ਤੇ ਤੁਸੀਂ 40 45 ਤੋਂ ਨਹੀਂ ਸੀ ਟੱਪ ਸਕਦੇ।
ਮੈਂ ਇਹੀ ਗੱਲ ਕਰਨ ਵਾਲਾ ਸੀ।
ਮੰਨਦੇ ਹੋ? ਮੈਂ ਤੁਹਾਨੂੰ ਪਹਿਲਾਂ ਹੀ ਕਰੈਕਟ ਕਰਤਾ, ਮੈਂ ਤੁਹਾਡਾ ਪੰਚ ਜ਼ਰੂਰ ਖਾ ਗਿਆ। ਆਰਟਿਸਟ ਕਈ ਵਾਰ ਖਾ ਜਾਂਦੇ ਜਦੋਂ ਸ਼ੂਟ ਕਰਦੇ ਹੁੰਦੇ ਨਾ।
ਫਿਲਮ ਦੇ ਵਿੱਚ ਵੀ ਤੁਸੀਂ ਬਹੁਤ ਪੰਚ ਖਾਧੇ ਆ।
ਨਹੀਂ, ਮੈਂ ਉੱਥੇ ਤਾਂ ਦੇਖੋ ਸਕ੍ਰਿਪਟ ਦੇ ਹਿਸਾਬ ਨਾਲ ਚੱਲਦਾ, ਪਰ ਮੈਨੂੰ ਪਤਾ ਨਹੀਂ ਤੁਹਾਡਾ ਪੰਚ ਅੱਗੇ ਆਉਣ ਕੀ ਵਾਲਾ, ਇਸ ਕਰਕੇ ਮੈਨੂੰ ਲੱਗਾ ਮੇਰੇ ਕੋਲ ਹੁਣ ਮੌਕਾ, ਮੈਂ ਪਹਿਲਾਂ ਹੀ ਮਾਰਤਾ।
ਤੁਸੀਂ ਮੇਰਾ 40 ਸਾਲ ਵਾਲਾ ਪੰਚ ਖਾ ਗਏ।
ਮੈਂ ਮੌਕੇ ਤੇ ਚੌਕਾ ਮਾਰ ਗਿਆ। ਅੱਛਾ ਚਲੋ, ਤੁਸੀਂ ਕੀ ਕਹਿਣਾ ਸੀ, ਆਪਾਂ ਉਹ ਵੀ ਲੈ ਲੈਂਦੇ ਆ, ਐਡੀਟਿੰਗ 'ਚ ਦੇਖ ਲਾਂਗੇ ਕਿਹੜਾ ਵਧੀਆ ਲੱਗਾ, ਉਹ ਲਾ ਲਿਓ।
ਜੀ ਜੀ। ਅੱਛਾ, ਇਹ ਦੱਸੋ ਵੀ 50 ਸਾਲ ਦੇ ਵਿੱਚ 35 ਦਾ 40 ਦਾ ਦਿਖਣ ਦਾ ਰਾਜ਼ ਕੀ ਹੈ? ਕਿਉਂਕਿ ਸਿਹਤ ਜ਼ਰੂਰੀ ਹੈ, ਫਿਰ ਐਕਟਿੰਗ ਜ਼ਿਆਦਾ। ਮੈਨੂੰ ਲੱਗਦਾ ਕਿ ਇੱਕ ਖੂਬਸੂਰਤ ਐਕਟਰ ਦੀ ਜਦੋਂ ਤੱਕ ਸਿਹਤ ਨਹੀਂ ਵਧੀਆ ਹੋਊਗੀ, ਉਦੋਂ ਖੂਬਸੂਰਤ ਐਕਟਿੰਗ ਵੀ ਨਹੀਂ ਕਰ ਸਕਦਾ।
ਹਾਂ ਦੇਖੋ, ਐਕਟਰ ਦੇ ਲਈ ਤਾਂ ਉਹਦੀ ਬਾਡੀ ਹੀ ਉਹਦਾ ਟੂਲ ਹੈ, ਉਹਦਾ ਫੇਸ ਹੀ ਉਹਦਾ ਟੂਲ ਹੈ, ਤੇ ਜੇ ਤੁਸੀਂ ਉਹਦਾ ਧਿਆਨ ਨਹੀਂ ਰੱਖੋਗੇ, ਉਹਨੂੰ ਮੇਨਟੇਨ ਨਹੀਂ ਕਰੋਗੇ, ਤੇ ਉਹ ਚੀਜ਼ ਤੁਸੀਂ ਤਾਂ ਜਾਣਦੇ ਹੋ, ਤੁਸੀਂ ਤਾਂ ਇਸ ਲਾਈਨ ਦੇ ਬੰਦੇ ਹੋ ਕਿ ਜੇ ਆਪਾਂ ਸਰੀਰ ਨੂੰ ਚੰਗਾ ਨਹੀਂ ਰੱਖਿਆ ਤੇ ਉਹ ਸਾਰਾ ਕੁਝ ਚਿਹਰੇ ਤੇ ਆਉਂਦਾ ਹੀ ਆ। ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਇੱਕ ਡਿਸਿਪਲਿਨਡ ਲਾਈਫ ਜੀਣਾ, ਜਿਮ ਮੇਰਾ ਰੈਗੂਲਰ ਚੱਲਦਾ ਹੈ, ਡਾਈਟ ਮੇਰੀ ਬੜੀ ਕਲੀਨ ਹੁੰਦੀ ਹੈ, ਬਾਕੀ ਜਿਹੜੀਆਂ ਚੀਜ਼ਾਂ ਸਰੀਰ ਦਾ ਨੁਕਸਾਨ ਕਰਦੀਆਂ ਨੇ ਉਹਨਾਂ ਨੂੰ ਮੈਂ ਜਿੰਨੀ ਹੱਦ ਤੱਕ ਹੋਵੇ ਅਵੋਇਡ ਕਰਦਾ। ਤੇ ਇਹ ਜ਼ਰੂਰ ਹੈ ਕਿ ਕਦੀ ਕਦੀ ਵਿੱਚ ਬ੍ਰੇਕ ਲੈ ਕੇ ਛੁੱਟੀ ਵੀ ਹੁਣ ਮੈਂ ਜਿੱਦਾਂ ਕੈਨੇਡਾ ਦੀ ਮਨਾ ਕੇ ਆਇਆ, ਤੇ ਉਹ ਵੀ ਜ਼ਰੂਰੀ ਹੈ, ਵਿੱਚ ਵਿੱਚ ਕਦੀ ਰਿਲੀਫ ਵੀ ਦੇ ਦਈਦਾ ਸਰੀਰ ਨੂੰ, ਮਨ ਨੂੰ। ਤੇ ਪਰ ਮੋਸਟਲੀ ਮੇਰਾ ਜਿਹੜਾ 365 ਦਿਨਾਂ ਦੇ ਵਿੱਚੋਂ 320 ਦਿਨ ਮੇਰੇ ਸ਼ਡਿਊਲਡ ਹੁੰਦੇ ਆ exercise, good diet and always be positive. ਤਿੰਨ ਵਿਨ ਮੈਂ ਹਮੇਸ਼ਾ ਜਿਹੜੀਆਂ ਨੇ ਮੈਂ ਕਿਤੇ ਪੜ੍ਹੀਆਂ ਸੀਗੀਆਂ ਸੋਸ਼ਲ ਮੀਡੀਆ 'ਚ ਹੀ, ਸਪਿਰਚੁਅਲ ਵਿਨ ਕਿ ਤੁਸੀਂ ਸਵੇਰੇ ਮੈਡੀਟੇਸ਼ਨ ਕਰ ਲਓ, ਬਾਣੀ ਪੜ੍ਹ ਲਓ, ਜਾਂ ਜਿਹੜੇ ਵੀ ਭਗਵਾਨ ਦਾ ਨਾਮ ਲੈਂਦੇ ਹੋ, ਰਾਧੇ ਰਾਧੇ ਕਰ ਲਓ, ਵਾਹਿਗੁਰੂ ਵਾਹਿਗੁਰੂ ਕਰ ਲਓ, ਉਹ ਕਰ ਲਓ, ਸਪਿਰਚੁਅਲ ਵਿਨ ਹੋ ਗਈ। ਪੜ੍ਹ ਲਓ, ਮੈਂਟਲ ਵਿਨ ਹੋ ਗਈ, ਜਾਂ ਜਿਹੜਾ ਵੀ ਤੁਸੀਂ ਕੰਮ ਕਰਦੇ ਹੋ ਉਸ ਕੰਮ ਦੀ ਹੋਰ ਸਟੱਡੀ ਜਾਂ ਉਹਨੂੰ ਅੱਗੇ ਵਧਾ ਲਓ, ਉਹਦੀ ਨੌਲੇਜ ਵਧਾ ਲਓ, ਉਹ ਤੁਹਾਡੀ ਮੈਂਟਲ ਵਿਨ ਹੋ ਗਈ। ਤੀਸਰੀ ਫਿਜ਼ੀਕਲ ਵਿਨ ਕਿ ਜੇ ਤੁਸੀਂ ਐਕਸਰਸਾਈਜ਼ ਕਰ ਲਈ, ਯੋਗਾ ਕਰ ਲਿਆ, ਹਨਾ, ਰਨਿੰਗ ਕਰ ਲਈ, ਵਾਟਐਵਰ। ਸੋ ਇਹ ਤਿੰਨ ਵਿਨ ਜਿਹੜੀਆਂ ਨੇ ਤੇ ਮੇਰਾ ਪੂਰਾ ਦਿਨ ਜਿਹੜਾ ਫੋਕਸ ਹੁੰਦਾ ਵੀ ਆਹ ਤਿੰਨ ਵਿਨ ਹੋਈਆਂ ਕਿ ਨਹੀਂ ਹੋਈਆਂ। ਸੋ ਬਾਕੀ ਸਾਰੇ ਕੰਮਕਾਰ ਉਹਦੇ ਨਾਲ ਹੀ ਜੁੜੇ ਹੁੰਦੇ ਆ।
ਅੱਛਾ, ਸਿੱਧੂ ਸਰ ਦਾ, ਸਾਡੇ ਭਾਜੀ ਦਾ ਜਿਹੜਾ ਦਿਨ ਹੈਗਾ, ਉਹ ਕਿਹੜੀ ਚੀਜ਼ ਖਾਏ ਬਗੈਰ ਅਧੂਰਾ ਲੰਘਦਾ?
ਫਰੂਟਸ।
ਕੀ ਬਾਤ ਹੈ,
ਫਰੂਟਸ ਤਾਂ ਮੇਰਾ ਪੱਕਾ ਡਾਈਟ ਦਾ ਹਿੱਸਾ ਹੈਗਾ ਹੀ ਹੈਗੇ ਆ। ਫਰੂਟ ਐਂਡ ਸੈਲਡ ਇਹ ਤਾਂ ਪੱਕਾ, ਇਹ ਤਾਂ ਮੇਰੇ ਖਾਣੇ ਹੀ ਖਾਣੇ। ਹੁਣੇ ਵੀ ਮੈਂ ਲੰਚ ਮਿਸ ਕਰਕੇ ਆਇਆ, ਪਰ ਇਹ ਨਾਨਕ ਮੇਰਾ ਮੈਨੇਜਰ ਮੇਰੇ ਨਾਲ ਸੀਗਾ, ਇਹਨੂੰ ਪਤਾ ਮੈਂ ਕੁਝ ਨਹੀਂ ਕੀਤਾ, ਸਿਰਫ ਇੱਕ ਬਾਊਲ ਫਰੂਟ ਦਾ ਆਪਣੀ ਉਹਨੂੰ ਮੇਡ ਨੂੰ ਜ਼ਰੂਰ ਕਿਹਾ ਕਿ ਤੂੰ ਉਹ ਨਾਲ ਪੈਕ ਕਰ ਦੇ। ਸੋ ਇੱਕ ਬਾਊਲ ਫਰੂਟ ਦਾ ਮੈਂ ਖਾਧਾ, ਬਾਕੀ ਥੋੜ੍ਹਾ ਜਿਹਾ ਤੇ ਚਲੋ ਇੱਕ ਸੈਂਡਵਿਚ ਖਾ ਲਿਆ ਕਾਫੀ ਦੇ ਨਾਲ ਤੇ ਆਮ ਡਨ।
ਕੀ ਬਾਤ ਹੈ, ਕੀ ਬਾਤ ਹੈ। ਸੋ ਹਮੇਸ਼ਾ ਹੀ ਅਸੀਂ ਇਹ ਗੱਲ ਕਰਦੇ ਹਾਂ ਕਿ ਸਿਹਤ ਪਹਿਲਾਂ ਜ਼ਰੂਰੀ ਹੈ, ਔਰ ਭਾਜੀ ਦੀ ਜਿਹੜੀ ਫਿਲਮ ਹੈਗੀ ਇਹ ਵੀ ਇੱਕ ਸਿਹਤ ਹੈਗੀ ਹੈ। ਅਸੀਂ ਕਹਾਂਗੇ ਕਿ ਇਹ ਜਿਹੜੀਆਂ ਨਾ ਜੀ ਟੌਕਸਿਕ ਹੈਗੇ ਨੇ, ਫਿਲਮਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਇਸ ਵੇਲੇ ਟੌਕਸਿਕ ਦਿੱਤੀਆਂ ਜਾ ਰਹੀਆਂ ਨੇ, ਤੇ ਮੈਨੂੰ ਲੱਗਦਾ ਹੈ ਕਿ ਇਹ ਫਿਰ ayurveda ਦਾ ਕੰਮ ਕਰੇਗੀ ਉਹਦੇ ਤੇ ਜਿਹੜੀ
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਲਾਂਕਿ ਡਾਈਟ ਬਾਰੇ ਬਾਹਲੀ ਫਿਲਮ 'ਚ ਗੱਲ ਨਹੀਂ ਕੀਤੀ, ਪਰ ਮੈਨੂੰ ਲੱਗਦਾ ਕਿ ਇਹ ਵੀ ਇੱਕ ਅੱਛਾ ਵਿਸ਼ਾ ਹੈ ਕਿ ਜਿੱਦਾਂ ਹੋਰ ਬਾਲੀਵੁੱਡ ਵਾਲੇ ਜਾਂ ਸਾਊਥ ਵਾਲੇ ਐਕਸਪੈਰੀਮੈਂਟ ਕਰਦੇ ਰਹਿੰਦੇ ਆ, health ਨੂੰ ਫੋਕਸ ਕਰਦੇ ਹੋਏ ਵੀ ਫਿਲਮਾਂ ਜਾਂ ਇਹੋ ਜਿਹੀਆਂ ਕਹਾਣੀਆਂ ਬਣਨੀਆਂ ਚਾਹੀਦੀਆਂ ਨੇ। ਤੇ health ਤਾਂ ਬੰਦੇ ਦਾ ਪ੍ਰਾਈਮ ਗੋਲ ਹੋਣਾ ਚਾਹੀਦਾ। This is the only place where you have to live. ਘਰ, ਗੱਡੀ, ਹਨਾ, ਸੋਹਣੇ ਕੱਪੜੇ, ਸਭ ਚੀਜ਼ਾਂ ਬਾਅਦ ਚ ਨੇ, ਹਨਾ। ਘਰ, ਅਸਲੀ ਘਰ ਤਾਂ ਤੁਹਾਡਾ ਸਰੀਰ ਤੁਹਾਡਾ ਘਰ ਹੈ ਨਾ।
ਬਿਲਕੁਲ ਠੀਕ। ਅੱਛਾ, ਤੇ ਫਿਰ ਜਿਹੜੀ ਇਹ ਫਿਲਮ ਹੈਗੀ ਹੈ, ਬੜੀ ਬਾਕਮਾਲ ਫਿਲਮ ਹੈ ਔਰ ਮੈਨੂੰ ਲੱਗਦਾ ਕਿ ਘਰ ਘਰ ਤੱਕ ਇਹ ਪਹੁੰਚਣੀ ਵੀ ਚਾਹੀਦੀ ਹੈ ਭਾਜੀ, ਕਿਉਂਕਿ ਇਸ ਤਰ੍ਹਾਂ ਦੀ ਫਿਲਮ ਕਰਨ ਲੱਗੇ ਡਰ ਵੀ ਬੜਾ ਹੁੰਦਾ ਯਾਰ, ਪਤਾ ਨਹੀਂ ਕੀ ਹੋਏਗਾ, ਲੇਕਿਨ ਬਹੁਤ ਬਾਕਮਾਲ ਸੁਨੇਹਾ। ਕਦੋਂ ਦੇਖਣ ਨੂੰ ਮਿਲੇਗੀ ਆਮ ਸਾਡੇ ਦਰਸ਼ਕਾਂ ਨੂੰ? ਕਦੋਂ? ਅਸੀਂ ਤਾਂ ਚਲੋ ਦੇਖ ਲਈ ਹੈ, ਸਾਡਾ ਤਾਂ ਮਨ ਬਹੁਤ ਖੁਸ਼ ਹੈ ਔਰ ਮੈਂ ਮੁਬਾਰਕਬਾਦ ਦੇ ਪਾਤਰ ਹਾਂ ਤੁਸੀਂ ਕਿ ਇਸ ਤਰ੍ਹਾਂ ਦੀ ਫਿਲਮ ਸਾਡੇ ਦਰਸ਼ਕਾਂ ਵਾਸਤੇ ਤੁਸੀਂ ਲੈ ਕੇ ਆਏ ਹੋ। ਆਮ ਦਰਸ਼ਕਾਂ ਨੂੰ ਕਦੋਂ ਅਵੇਲੇਬਲ ਹੋਏਗੀ ਫਿਲਮ?
ਇਹ ਫਿਲਮ ਜੀ ਦਰਸ਼ਕਾਂ ਦੇ ਲਈ 24 ਜਨਵਰੀ ਤੋਂ OTT platform cable 1 ਤੇ ਆ ਰਹੀ ਹੈ। ਸੋ ਜਰੂਰ ਚੈੱਕ ਕਰੋ OTT, ਇਸ ਕੇਬਲ 1 ਨੂੰ ਸਬਸਕ੍ਰਾਈਬ ਕਰੋ ਤੇ ਉਹਦੇ ਤੇ ਬਹੁਤ ਸਾਰਾ ਕੰਟੈਂਟ Gurmukh ਤੋਂ ਇਲਾਵਾ ਵੀ ਪਿਆ, ਪਰ ਪਹਿਲੇ ਆ ਤੁਸੀਂ ਸਭ ਤੋਂ ਪਹਿਲਾਂ Gurmukh ਦੇਖਣੀ, ਤੁਸੀਂ ਨਿਰਾਸ਼ ਨਹੀਂ ਹੋਗੇ।
ਜੀ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ, thank you.
Thank you, thank you.
ਸੋ ਇਹ ਸਨ ਕੁਲਜਿੰਦਰ ਸਿੱਧੂ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਇਹ ਫਿਲਮ ਦੇ ਵਿੱਚ ਉਹਨਾਂ ਨੇ ਰੋਲ ਨਿਭਾਇਆ ਔਰ ਬਹੁਤ ਸਾਰੇ ਟਵਿਸਟ ਹੈਗੇ ਇਸ ਫਿਲਮ ਦੇ ਵਿੱਚ ਔਰ ਬਹੁਤ ਸਾਰੀਆਂ ਬਾਰੀਕੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫਿਲਮ ਨੂੰ ਅੱਗੇ ਵਧਾਇਆ ਜਾ ਰਿਹਾ। ਉਮੀਦ ਕਰਦਾ ਆਉਣ ਵਾਲੀ 24 ਤਰੀਕ ਨੂੰ ਤੁਸੀਂ OTT platform ਹੈਗਾ ਜਿਹੜਾ ਕੇਬਲ 1, ਉਸ ਦੇ ਉੱਤੇ ਫਿਲਮ ਨੂੰ ਬਾਖੂਬੀ ਦੇਖ ਸਕੋਗੇ ਔਰ ਉਸ ਚੀਜ਼ ਦਾ ਨਜ਼ਾਰਾ ਜ਼ਰੂਰ ਕਰ ਸਕੋਗੇ ਜਿਸ ਚੀਜ਼ ਤੋਂ ਸਾਨੂੰ ਮਹਿਰੂਮ ਕੀਤਾ ਜਾਣ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ। Doctor Kasif Farooqi, Haqeeqat TV Punjabi, Mohali.